ਹਾਂਜੀ ਸੰਗਤ ਜੀ, ਆਪਾਂ ਅੱਜ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੀ ਕਿਤਾਬ ਅਸਲ ਵਿਦਿਆ ਦੇ ਅਗਲੇ ਅਧਿਆਏ ਦੀ ਸਾਂਝ ਪਾ ਰਹੇ ਹਾਂ ਜੀ। ਹਰ ਇੱਕ ਅਧਿਆਏ ਦੇ ਵਿੱਚ ਕੁਛ ਗੁਣ ਸਿੱਖਣ ਲਈ ਮਿਲਦਾ ਹੈ ਜੀ। ਉਹ ਗੁਣ ਜੋ ਪਰਮੇਸ਼ਰ ਦੀ ਦਾਤ ਹੈ, ਹੈ ਉਸ ਦੀ ਰਹਿਮਤ, ਪਰ ਅਸੀਂ ਇਸ ਤਰ੍ਹਾਂ ਹੀ ਇੱਕ ਦੂਜੇ ਕੋਲੋਂ ਪ੍ਰੇਰਨਾ ਲੈਂਦੇ ਹਾਂ। ਵਾਹਿਗੁਰੂ ਜੀ। ਹਾਂਜੀ, ਇਸ ਅਧਿਆਏ ਦਾ ਸਿਰਲੇਖ ਹੈ ਸੰਸਾਰ ਬੇਵਿਸਾਹੀ ਨਾਲ ਨਹੀਂ ਚੱਲ ਸਕਦਾ। ਡਾਕਟਰ ਸਾਹਿਬ ਲਿਖਦੇ ਨੇ, ਇਹ ਵਾਕਿਆ ਮੇਰੇ ਬਚਪਨ ਦਾ ਹੈ। ਉਦੋਂ ਮੈਂ ਕੋਈ ਬਾਰਾਂ ਤੇਰਾਂ ਕੁ ਵਰ੍ਹਿਆਂ ਦਾ ਸਾਂ। ਅਸੀਂ ਕੋਇਟਾ ਬਲੋਚਿਸਤਾਨ ਵਿੱਚ ਰਹਿੰਦੇ ਸਾਂ। ਮੇਰੇ ਬਾਬਾ ਜੀ ਦਾ ਉੱਥੇ ਤਕੜਾ ਕਾਰੋਬਾਰ ਸੀ, ਜੋ ਦੱਖਣ ਵਿੱਚ ਰਿਆਸਤ ਕਲਾਤ ਤੱਕ ਤੇ ਪੱਛਮ ਵਿੱਚ ਈਰਾਨ ਤੱਕ ਫੈਲਿਆ ਹੋਇਆ ਸੀ। ਕਲਾਤ ਦਾ ਬਾਹਰਲਾ ਇਲਾਕਾ ਰੇਗਿਸਤਾਨ ਹੀ ਸੀ। ਉੱਧਰ ਨਾ ਕੋਈ ਰੇਲ ਜਾਂਦੀ ਸੀ ਤੇ ਨਾ ਕੋਈ ਸੜਕ। ਕੇਵਲ ਊਠਾਂ 'ਤੇ ਹੀ ਆਵਾਜਾਈ ਸੀ ਤੇ ਊਠਾਂ ਵਾਲੇ ਕਾਫਲੇ ਬਣ ਕੇ ਆਇਆ ਜਾਇਆ ਕਰਦੇ ਸਨ। ਇੱਕ ਵੇਰਾਂ ਮੇਰੇ ਬਾਬੇ ਨੇ ਰਿਆਸਤ ਕਲਾਤ ਦੇ ਖਾਨ ਨੂੰ ਪੰਜ ਸੌ ਮੋਹਰਾਂ ਭੇਜਣੀਆਂ ਸਨ। ਉਹਨਾਂ ਦਿਨਾਂ ਵਿੱਚ ਅਜੇ ਸੋਨੇ ਦੀਆਂ ਮੋਹਰਾਂ ਦਾ ਸਿੱਕਾ ਚੱਲਦਾ ਸੀ। ਬਾਬੇ ਨੂੰ ਪਤਾ ਲੱਗਾ ਕਿ ਇੱਕ ਕਾਫਲਾ ਉੱਧਰ ਜਾਣ ਵਾਲਾ ਹੈ, ਸੋ ਬਾਬਾ ਤੁਰਨ ਲੱਗੇ ਕਾਫਲੇ ਦੇ ਸਾਲਾਰ ਨੂੰ ਜਾ ਮਿਲਿਆ। ਮੈਂ ਉਦੋਂ ਬਾਬੇ ਦੇ ਨਾਲ ਸਾਂ। ਬਾਬੇ ਨੇ ਸਲਾਰ ਨੂੰ ਕਿਹਾ, ਮੈਂ ਇਹ ਗੁੱਥੀ ਕਲਾਤ ਦੇ ਖਾਨ ਨੂੰ ਭੇਜਣੀ ਹੈ, ਤੁਸੀਂ ਲੈ ਜਾਓਗੇ? ਉਸ ਨੇ ਕਿਹਾ, ਲੈ ਜਾਵਾਂਗਾ। ਬਾਬੇ ਨੇ ਕਿਹਾ, ਇਸ ਗੁੱਥੀ ਵਿੱਚ ਪੰਜ ਸੌ ਮੋਹਰਾਂ ਹਨ ਤੇ ਨਾਲ ਖਾਨ ਵੱਲ ਲਿਖੀ ਹੋਈ ਚਿੱਠੀ ਹੈ। ਇਸ ਵਿੱਚ ਮੈਂ ਲਿਖਿਆ ਹੈ ਕਿ ਦੋ ਮੋਹਰਾਂ ਖਾਨ ਤੈਨੂੰ ਕਿਰਾਏ ਵਜੋਂ ਦੇ ਦੇਵੇ। ਬਾਬੇ ਨੇ ਗੁੱਥੀ ਤੇ ਚਿੱਠੀ ਉਸ ਨੂੰ ਫੜਾ ਦਿੱਤੀਆਂ ਤੇ ਘਰ ਵੱਲ ਪਰਤ ਪਿਆ। ਮੈਂ ਬਾਬੇ ਨੂੰ ਪੁੱਛਿਆ, ਜਿਸ ਨੂੰ ਤੁਸਾਂ ਮੋਹਰਾਂ ਦਿੱਤੀਆਂ ਹਨ, ਉਸ ਦਾ ਨਾਂ ਪਤਾ ਜਾਣਦੇ ਹੋ? ਬਾਬੇ ਨੇ ਬੇਪਰਵਾਹੀ ਜਿਹੀ ਨਾਲ ਕਿਹਾ, ਨਹੀਂ। ਮੈਂ ਕਿਹਾ, ਫਿਰ ਤੁਸੀਂ ਪੰਜ ਸੌ ਮੋਹਰਾਂ ਦੀ ਗੁੱਥੀ ਉਸ ਨੂੰ ਪਕੜਾ ਕਿਵੇਂ ਆਏ? ਬਾਬੇ ਨੇ ਕਿਹਾ, ਇਤਬਾਰ ਕਰਕੇ।
ਮੈਂ ਪੁੱਛਿਆ, "ਤੁਸੀਂ ਉਸ ਨੂੰ ਜਾਣਦੇ ਤੱਕ ਨਹੀਂ ਤਾਂ ਇਤਵਾਰ ਕਰ ਲਿਆ। ਤੁਹਾਨੂੰ ਕਿਵੇਂ ਪਤਾ ਹੈ ਉਹ ਤੁਹਾਡੀਆਂ ਮੋਹਰਾਂ ਖਾਨ ਨੂੰ ਪਹੁੰਚਾ ਦੇਵੇਗਾ?" ਬਾਬਾ ਮੁਸਕਰਾਇਆ ਤੇ ਕਹਿਣ ਲੱਗਾ, "ਮੈਨੂੰ ਉਸ ਦੀਆਂ ਅੱਖਾਂ ਵਿੱਚ ਭਲਮਾਨਸੀ ਝਲਕਦੀ ਪ੍ਰਤੀਤ ਹੋਈ ਸੀ।" ਮੈਂ ਕਿਹਾ, "ਭਲਮਾਨਸੀ ਪ੍ਰਤੀਤ ਹੋਣ ਵਿੱਚ ਗ਼ਲਤੀ ਵੀ ਤਾਂ ਲੱਗ ਸਕਦੀ ਹੈ। ਆਖ਼ਰ ਪੰਜ ਸੌ ਮੋਹਰਾਂ ਦੀ ਗੱਲ ਹੈ, ਕੋਈ ਛੋਟੀ-ਮੋਟੀ ਰਕਮ ਨਹੀਂ। ਤੁਸਾਂ ਇਤਵਾਰ ਕਿਵੇਂ ਕਰ ਲਿਆ?" ਬਾਬਾ ਕਹਿਣ ਲੱਗਾ, "ਰੱਬ ਆਸਰੇ।" ਫਿਰ ਮੈਂ ਬੋਲਿਆ ਨਹੀਂ, ਪਰ ਮੇਰੇ ਦਿਲ ਵਿੱਚੋਂ ਤੌਖ਼ਲਾ ਨਹੀਂ ਗਿਆ। ਸੋਚਿਆ, ਬਾਬੇ ਦੀਆਂ ਮੋਹਰਾਂ ਤਾਂ ਗਈਆਂ। ਦੋ ਮਹੀਨੇ ਲੰਘ ਗਏ। ਕਾਫ਼ਲੇ ਵਾਲੇ ਦੀ ਕੋਈ ਕਨਸੋ ਨਹੀਂ ਆਈ। ਕਾਫ਼ਲੇ ਆਮ ਤੌਰ 'ਤੇ ਮਹੀਨੇ ਡੇਢ ਮਹੀਨੇ ਵਿੱਚ ਪਰਤ ਆਇਆ ਕਰਦੇ ਸਨ। ਮੈਂ ਬਾਬੇ ਨੂੰ ਪੁੱਛਿਆ, "ਉਹ ਕਾਫ਼ਲੇ ਵਾਲਾ ਪਰਤਿਆ ਨਹੀਂ?" ਕਹਿਣ ਲੱਗੇ, "ਅਜੇ ਨਹੀਂ।" ਮੈਂ ਕਿਹਾ, "ਬਾਬਾ, ਪਤਾ ਨਹੀਂ ਉਹ ਕਾਫ਼ਲਾ ਪਰਤੇਗਾ ਵੀ ਜਾਂ ਨਹੀਂ, ਤੇ ਜੇ ਪਰਤਿਆ ਵੀ ਤਾਂ ਉਹ ਬੰਦਾ ਤੁਹਾਨੂੰ ਮਿਲੇਗਾ ਵੀ ਜਾਂ ਨਹੀਂ। ਉਸ ਨੂੰ ਤਾਂ ਤੁਸਾਂ ਆਪਣਾ ਨਾਂ-ਪਤਾ ਵੀ ਦੱਸਿਆ ਹੋਇਆ।" ਬਾਬਾ ਫੇਰ ਮੁਸਕਰਾਇਆ ਤੇ ਕਹਿਣ ਲੱਗਾ, "ਉਹ ਖਾਨ ਉਸ ਨੂੰ ਦੱਸ ਦੇਵੇਗਾ।" ਮੈਂ ਦਿਲ ਵਿੱਚ ਸੋਚਿਆ, ਬਾਬਾ ਬੜਾ ਹੀ ਝੱਬ-ਯਕੀਨਾ ਮਨੁੱਖ ਹੈ। ਇੱਕ ਮਹੀਨਾ ਹੋਰ ਲੰਘ ਗਿਆ। ਉਸ ਬੰਦੇ ਦੀ ਕੋਈ ਉੱਗ-ਸੁੱਗ ਨਾ ਆਈ। ਮੈਨੂੰ ਯਕੀਨ ਹੋ ਗਿਆ ਕਿ ਸਾਡੀਆਂ ਮੋਹਰਾਂ ਤਾਂ ਗਈਆਂ। ਤਦ ਇੱਕ ਦਿਨ ਮੈਂ ਘਰ ਬੈਠਾ ਸਾਂ ਤਾਂ ਲੌਢੇ ਵੇਲੇ ਸਾਡੇ ਘਰ ਦਾ ਬੂਹਾ ਕਿਸੇ ਖੜਕਾਇਆ। ਮੈਂ ਬੂਹਾ ਖੋਲ੍ਹਿਆ ਤਾਂ ਕਾਫ਼ਲੇ ਵਾਲਾ ਆਦਮੀ ਖੜ੍ਹਾ ਸੀ। ਕਹਿਣ ਲੱਗਾ, "ਸਰਦਾਰ ਜੀ ਹੈ?" ਮੈਂ ਉਸ ਦੀਆਂ ਅੱਖਾਂ ਵਿੱਚ ਵੇਖਣ ਦਾ ਸਾਹਸ ਨਾ ਕਰ ਸਕਿਆ। ਉਸ ਦਾ ਹੱਥ ਫੜ ਕੇ ਅੰਦਰ ਲੈ ਆਇਆ ਤੇ ਬੈਠਕ ਵਿੱਚ ਬਿਠਾ ਕੇ ਬਾਬੇ ਨੂੰ ਅੰਦਰੋਂ ਉਹਨਾਂ ਦੇ ਕਮਰੇ ਵਿੱਚੋਂ ਲੈ ਆਂਦਾ। ਬਾਬਾ ਆਇਆ ਤਾਂ ਉਸ ਬੰਦੇ ਨੇ ਝੁਕ ਕੇ ਬਾਬੇ ਨੂੰ ਪੰਜ ਵਾਰ ਸਲਾਮ ਕੀਤਾ ਤੇ ਕਿਹਾ।
ਤੇਰੀ ਚਿੱਠੀ ਨੂੰ ਖਾਨ ਨੇ ਆਪਣੇ ਸਿਰ ਨਾਲ ਲਾਇਆ, ਅੱਖਾਂ ਨਾਲ ਲਾਇਆ ਤੇ ਫਿਰ ਪੜ੍ਹਿਆ। ਤੁਸਾਂ ਦੋ ਮੋਹਰਾਂ ਮੈਨੂੰ ਦੇਣ ਲਈ ਉਸ ਚਿੱਠੀ ਵਿੱਚ ਲਿਖਿਆ ਸੀ। ਖਾਨ ਨੇ ਮੈਨੂੰ ਪੰਜ ਮੋਹਰਾਂ ਦਿੱਤੀਆਂ ਤੇ ਕਿਹਾ, ਤੂੰ ਮੇਰੇ ਦੋਸਤ ਦਾ ਪੈਗਾਮ ਲਿਆਇਆ ਹੈਂ। ਬਾਬੇ ਨੇ ਉਸ ਦੀ ਪਿੱਠ 'ਤੇ ਹੱਥ ਫੇਰਿਆ ਤੇ ਕਿਹਾ, "ਖ਼ੁਦਾ ਤੇਰਾ ਸਦਾ ਮੁਹਾਫ਼ਜ਼ ਮੁਹਾਫ਼ਜ਼ ਹੋਵੇ। ਖ਼ੁਦਾ ਤੇਰਾ ਸਦਾ ਮੁਹਾਫ਼ਜ਼ ਹੋਵੇ।" ਤਦ ਉਹ ਕਹਿਣ ਲੱਗਾ, "ਖਾਨ ਨੇ ਤੁਹਾਡੇ ਵਾਸਤੇ ਕੁਝ ਤੋਹਫ਼ੇ ਭੇਜੇ ਹਨ। ਬਾਹਰ ਛੱਕੜੇ 'ਤੇ ਪਏ ਹਨ, ਅੰਦਰ ਮੰਗਵਾ ਲਓ।" ਸ਼ਰਮ ਨਾਲ ਮੇਰੀਆਂ ਅੱਖਾਂ ਝੁਕ ਗਈਆਂ। ਬਾਬੇ ਨੇ ਵੇਖ ਲਿਆ। ਮੈਨੂੰ ਛਾਤੀ ਨਾਲ ਲਾ ਲਿਆ ਤੇ ਕਿਹਾ, "ਪੁੱਤਰ, ਸੰਸਾਰ ਵਿਸਾਹ ਕੀਤਿਆਂ ਹੀ ਚੱਲ ਸਕਦਾ ਹੈ, ਬੇਵਿਸਾਹੀ ਨਾਲ ਨਹੀਂ।" ਵਾਹਿਗੁਰੂ ਜੀ।